ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਹਾਜੀ ਰਤਨ ਚੌਕ। ਇੱਥੇ ਰੂਟ ਡਾਇਵਰਟ ਕੀਤਾ ਗਿਆ, ਯਾਨੀ ਕਿ ਇਧਰਲੇ ਪਾਸੇ ਜਿਹੜਾ ਆਈਟੀਆਈ ਪੁਲ ਹੈ, ਉਧਰਲੇ ਪਾਸੇ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਆਈਟੀਆਈ ਜਿਹੜਾ ਫਲਾਈਓਵਰ ਹੈ, ਡੋਲਫਿਨ ਚੌਕ ਹੈ, ਉਹਦੇ ਉੱਪਰ ਕਿਸਾਨ ਧਰਨਾ ਲੱਗਿਆ ਹੋਇਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ। ਤਾਂ ਸੋ ਜਿਹੜਾ ਇਧਰੋਂ ਜਿਹੜਾ ਰੂਟ ਆਉਂਦਾ ਗਾ, ਇਧਰੋਂ ਜਿਹੜਾ ਟ੍ਰੈਫਿਕ ਆਉਂਦਾ ਸ਼ਹਿਰ ਵਾਲੇ ਪਾਸੋਂ IT ਵਾਲੇ ਪਾਸੇ ਨੂੰ ਜਾਂਦਾ, IT ਵਾਲੇ ਪਾਸੇ ਬਿਲਕੁਲ ਰੂਟ ਬੰਦ ਹੈ, ਇੱਧਰ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਜਿਨ੍ਹਾਂ ਨੇ ਵੀ ਤਲਵੰਡੀ ਡੱਬਵਾਲੀ ਜਾਣਾ ਜਾਂ ਮਾਨਸਾ ਜਾਣਾ, ਉਹ ਆਪਣਾ ਰੂਟ ਡਾਇਵਰਟ ਕਰਕੇ ਇੱਧਰਲੇ ਪਾਸੋਂ ਜਾ ਸਕਦੇ ਆ। ਹਾਜੀ ਰਤਨ ਵਾਲੇ ਪਾਸੇ ਬਠਿੰਡਾ ਕੈਮੀਕਲ ਸਾਈਡ ਰੂਟ ਮੋੜਿਆ ਜਾ ਰਿਹਾ। ਜਿੰਨੇ ਵੀ ਇੱਥੇ ਆ ਰਹੇ ਵਹੀਕਲ, ਕੋਈ ਐਮਰਜੈਂਸੀ ਸੇਵਾ, ਐਂਬੂਲੈਂਸ ਨੂੰ ਲੰਘਾ ਰਿਹਾ, ਵੈਸੇ ਲੰਘਾ ਰਿਹਾ ਐਂਬੂਲੈਂਸ ਨੂੰ, ਉਹ ਐਂਬੂਲੈਂਸ ਨੂੰ ਲੰਘਾ ਦਿੰਦੇ ਆ।
ਨਹੀਂ, ਆਪਾਂ ਇੱਥੋਂ ਦਬਾਈਏ।
ਹੱਥ ਪਾ ਦਿਓ।
ਚੱਲ ਚਲ ਮੜ ਓਏ, ਐਂਬੂਲੈਂਸ ਪਾ ਦੇ ਐਂਬੂਲੈਂਸ।
ਤਾਂ ਜਿਹੜੇ ਐਮਰਜੈਂਸੀ ਸੇਵਾਵਾਂ ਹੈ, ਉਹ ਇੱਥੋਂ ਉਹਨਾਂ ਨੂੰ ਛੋਟ ਹੈ। ਜਿਹੜੇ ਅੱਗੇ ਕਿਸਾਨ ਬੈਠੇ ਆ, ਉਹ ਕਿਸੇ ਵੀ ਐਮਰਜੈਂਸੀ ਸੇਵਾ, ਯਾਨੀ ਕਿ ਸਕੂਲ ਬੱਸ ਹੋਵੇ ਬੱਚਿਆਂ ਦੀ ਜਾਂ ਫਿਰ ਕੋਈ ਐਮਰਜੈਂਸੀ ਸੇਵਾ, ਮੈਡੀਕਲ ਸੇਵਾ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਉਹਨਾਂ ਨੂੰ ਟਪਾ ਰਿਹਾ ਗਿਆ। ਕਿਸਾਨ ਵੀ ਰੋਕ ਨਹੀਂ ਰਹੇ ਉਹਨਾਂ ਨੂੰ। ਸੋ ਜਾਂ ਫਿਰ ਕੋਈ ਬੱਚੇ ਨੇਗੇ ਨਾਲ, ਲੇਡੀਜ਼ ਹੈ, ਉਹਨਾਂ ਨੂੰ ਨਹੀਂ ਰੋਕਿਆ ਜਾ ਰਿਹਾ। ਆਹ ਦੇਖੋ ਐਂਬੂਲੈਂਸ ਹੈ ਜਿਹੜੀ, ਇੱਥੋਂ ਟਪਾ ਦੇਣਗੇ ਤੇ ਅੱਗੇ ਕਿਸਾਨ ਵੀ ਰੋਕ ਨਹੀਂ ਰਹੇ ਐਂਬੂਲੈਂਸ। ਅੱਗੇ ਫੇਰ ਮੋੜਨਾ ਪਊ, ਨਹੀਂ ਤਾਂ। ਖੁੱਲਿਆ ਨਹੀਂ, ਖੁੱਲਿਆ ਨਹੀਂ, ਐਂ ਟੱਪ ਜਾਓ। ਤਾਂ ਲੋਕ ਜਿਹੜੇ ਹੈਗੇ ਇੱਥੋਂ ਇੱਧਰ ਟਰਨ ਲੈ ਰਹੇ ਹਾਜੀ ਰਤਨ ਵਾਲੇ ਪਾਸੇ ਨੂੰ।
ਅੱਗੇ ਜੀ ਕਿਸਾਨਾਂ ਦਾ ਧਰਨਾ।
ਅੱਗੇ ਬੰਦ ਹੈ ਜੀ। ਤਾਂ ਜਿਹਨੇ ਵੀ ਇੱਧਰਲੇ ਪਾਸੇ ਆਉਣਾ ਹੈਗਾ, IT Chowk, Mansa, Dabwali ਜਾਂ ਕੋਟ ਸ਼ਮੀਰ, ਤਲਵੰਡੀ ਸਾਬੋ, ਡੱਬਵਾਲੀ ਪਾਸੇ ਜਾਣਾ ਹੈ, ਉਹ ਆਪਣਾ ਰੂਟ ਇੱਧਰੋਂ ਛੱਡ ਕੇ ਇੱਧਰਲੇ ਪਾਸੇ ਡਾਇਵਰਟ, ਇੱਧਰਲੇ ਪਾਸੇ ਜਾ ਸਕਦੇ ਆ। ਥੋੜ੍ਹਾ ਜਿਹਾ ਘੁੰਮਣਾ ਪਊਗਾ, ਥੋੜ੍ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ, ਪਰ ਜੇ ਜਾ ਕੇ ਕੋਈ ਮੁੜੂਗਾ, ਉਹਨੂੰ ਜ਼ਿਆਦਾ ਪਰੇਸ਼ਾਨੀ ਹੋ ਜਾਊਗੀ। ਉਹ ਕਿਸਾਨ ਬੈਠੇ ਅੱਗੇ, ਅੱਗੇ IT ਚੌਕ ਤੇ ਉਹ ਕਿਸਾਨ ਧਰਨਾ ਲੱਗਿਆ ਹੋਇਆ।
ਕਾਹਦੇ ਖੁੱਲੂਗਾ?
ਇਹ ਕੋਈ ਪਤਾ ਨਹੀਂ ਉਹਨਾਂ ਦਾ, ਕੋਈ ਉਹਨਾਂ ਨੇ ਕਿਹਾ ਕੋਈ ਅਣਮਿੱਥੇ ਸਮੇਂ ਲਈ ਹੈ ਕੋਈ ਚੱਕਰ। ਫਿਲਹਾਲ ਜਾਣਾ ਕਿੱਥੇ ਤੁਸੀਂ? ਜਾਣਾ ਕਿੱਥੇ ਆ?
ਗਹਿਰੀ ਬਾਗੀ।
ਐਂ ਵੀ ਟੱਪ ਜਾਓ, ਐਂ ਟੱਪ ਜਾਓ ਇੱਧਰ।
ਠੀਕ ਹੈ ਬਾਈ ਜੀ।
ਠੀਕ ਹੈ।
ਸੋ ਇੱਧਰ ਵੀ ਰਸਤਾ ਲਿੰਕ ਹੁੰਦਾ ਗਾ। ਇੱਧਰਲੇ ਜਿੰਨੇ ਵੀ ਰੂਟ ਹੈ, ਜਿੰਨੇ ਵੀ ਰਸਤੇ ਇੱਧਰ ਹੈਗੇ ਆ ਤਲਵੰਡੀ ਸਾਬੋ, ਡੱਬਵਾਲੀ, ਤਾਂ ਉਹ ਇੱਧਰ ਹੀ ਜਾ ਸਕਦੇ ਆ। ਆਹ ਰਸਤਾ ਵੀ ਉੱਧਰ ਲਿੰਕ ਹੁੰਦਾ। ਤਾਂ ਇਸੇ ਕਰਕੇ Live ਕੀਤਾ ਵੀ ਕੋਈ ਪਰੇਸ਼ਾਨੀ ਨਾ ਕਿਸੇ ਨੂੰ ਹੋਵੇ। ਤਾਂ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਜਿਹੜੀ ਹੈਗੀ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗ ਜੇ ਵੀ। ਸੋ ਇਹ ਪੁਲਿਸ ਦਾ ਬੈਰੀਕੇਡ ਵੀ ਲੱਗਿਆ। ਜਿਹੜੇ ਉੱਧਰੋਂ ਆ ਰਹੇ ਨੇ ਉਹ ਤਾਂ ਐਂਟਰ ਹੋ ਸਕਦੇ ਆ, ਪਰ ਜਿਹੜੇ ਜਾਣਾ ਇੱਧਰੋਂ, ਬੈਰੀਕੇਡਸ ਹੈਗੇ ਇੱਧਰ। ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸਾਰਿਆਂ ਲਈ ਇਹ ਰਸਤਾ ਬੰਦ ਹੈ।
ਆਮ ਜਨਤਾ ਨੂੰ ਬੇਨਤੀ ਹੈ ਜੀ, ਕੋਸ਼ਿਸ਼ ਕਰੋ ਕਿ
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਨਫੋਰਮੇਸ਼ਨ ਇਹ ਲੋਕਾਂ ਤੱਕ ਸਰਕੂਲੇਟ ਹੋ ਜੇ। ਜਦੋਂ ਟੱਪ ਰਿਹਾ ਨਾ, ਉਦੋਂ ਮੁੜ ਕੇ ਆਉਣਗੇ। ਜਿਹੜਾ ਲੰਘ ਰਿਹਾ ਇੱਥੋਂ, ਹੈਂ? ਤਾਂ ਹਾਜੀ ਰਤਨ ਚੌਕ ਤੇ ਖੜ੍ਹੇ ਹਾਂ ਜੀ ਅਸੀਂ ਇਸ ਜਗ੍ਹਾ ਤੇ।
ਮੋਗੇ ਤੋਂ ਆਏ ਹੋ?
ਪਤਾ ਨਹੀਂ ਸੀਗਾ ਅੱਜ ਧਰਨਾ।
ਨਾ, ਸਾਨੂੰ
ਕਿੰਨੇ ਟਾਈਮ ਤੋਂ ਜਾਮ, ਕਿੰਨੇ ਟਾਈਮ ਤੋਂ ਜਾਮ 'ਚ ਫਸੇ?
ਉੱਧਰ ਵੀ ਜਾਮ ਲੱਗਿਆ?
ਸੋ ਪੂਰੇ ਪੰਜਾਬ ਦੇ ਵਿੱਚ ਇਹ ਧਰਨੇ ਨੇ, ਇਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈਗੀ ਆ ਥੋੜ੍ਹੀ ਹੁੰਦੀ ਹੈ।
ਤੋਂ ਆਏ ਨੇਗੇ, ਡੱਬਵਾਲੀ ਜਾਣਾ ਸੀਗਾ।
ਠੀਕ ਆ ਜੀ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV।
ਆਏ ਹੈ ਤਾਂ।